ਬੀਤੇ ਦਿਨੀ ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਸੰਪੰਨ ਹੋਈਆਂ ਚੋਣਾਂ ਤੋਂ ਬਾਅਦ ਵੱਖ-ਵੱਖ ਸਿਆਸੀ ਪਾਰਟੀਆਂ ਤੋਂ ਜੇਤੂ ਰਹੇ ਉਮੀਦਵਾਰਾਂ ਵੱਲੋਂ ਅਕਾਲ ਪੁਰਖ ਪਰਮਪਿਤਾ ਪਰਮਾਤਮਾ ਜੀ ਅਤੇ ਸਮੂਹ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਨ ਲਈ ਸ਼ੁਕਰਾਨਾ ਸਮਾਗਮ ਕਰਵਾਏ ਜਾ ਰਹੇ ਹਨ। ਇਸ ਲੜੀ ਦੇ ਤਹਿਤ ਉੱਘੇ ਸਮਾਜ ਸੇਵੀ ਅਤੇ ਕਾਂਗਰਸੀ ਆਗੂ ਪ੍ਰੇਮ ਬੱਧਨ ਦੀ ਧਰਮ ਪਤਨੀ ਜੋਨ ਮੇਹਲੀ ਤੋਂ ਬਲਾਕ ਸੰਮਤੀ ਦੀ ਚੋਣ ਜਿੱਤੇ ਸ਼੍ਰੀਮਤੀ ਰਜਨੀ ਦੇਵੀ ਬੱਧਨ ਵੱਲੋਂ ਆਪਣੇ ਜ਼ੋਨ ਦੇ ਅਧੀਨ ਆਉਂਦੇ ਸਮੂਹ ਪਿੰਡਾਂ ਦੇ ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕਰਨ ਲਈ ਇੱਕ ਸ਼ੁਕਰਾਨਾ ਸਮਾਗਮ ਦਾ ਆਯੋਜਨ ਗੁਰਦੁਆਰਾ ਫਲਾਈਆਂ ਸਾਹਿਬ, ਪਿੰਡ ਮੇਹਲੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਕੀਤਾ ਗਿਆ। ਇਸ ਮੌਕੇ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ ਅਤੇ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਵੀ ਕੀਤੀ ਗਈ। ਕਰਵਾਏ ਗਏ ਸਮਾਗਮ ਵਿੱਚ ਜ਼ਿਲ੍ਹਾ ਲੈਵਲ ਦੀ ਸੀਨੀਅਰ ਲੀਡਰਸ਼ਿਪ, ਜਿਨ੍ਹਾਂ ਵਿੱਚ ਸਾਬਕਾ ਚੇਅਰਮੈਨ ਸੁਖਬੀਰ ਸਿੰਘ ਪੱਲੀ ਝਿੱਕੀ, ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਕਾਂਗਰਸ ਕਮਲਜੀਤ ਬੰਗਾ, ਸੀਨੀਅਰ ਕਾ- ਕਾਂਗਰਸੀ ਆਗੂ ਅਮਰਜੀਤ ਗਲਸੀ, ਸੀਨੀਅਰ ਆਗੂ ਹਰਬੰਸ ਲਾਲ, ਸੀਨੀਅਰ ਆਗੂ ਰਜਿੰਦਰ ਸ਼ਰਮਾ, ਜ਼ਿਲ੍ਹਾ ਜਨਰਲ ਸਕੱਤਰ ਨਿਰੰਜਨ ਦਾਸ, ਸੀਪੀਆਈ ਜ਼ਿਲ੍ਹਾ ਨਵਾਂਸ਼ਹਿਰ, ਸ਼੍ਰੀਮਤੀ ਬਿਮਲਾ ਦੇਵੀ ਸਰਪੰਚ ਪਿੰਡ ਮਾਂਗਟ, ਸਾਬਕਾ ਸਰਪੰਚ ਪ- ਪਿੰਡ ਬਿੱਟੂ ਬਹੂਆ, ਸਰਪੰਚ ਵਿੱਕੀ ਬਹੂਆ, ਕੁਲਵੀਰ ਸਿੰਘ ਬਾੜ ਮਜਾਰਾ, ਜੀਤਾ ਬੁਰਜ, ਰਿੰਪੀ ਬੁਰਜ, ਗਿਆਨ ਚੰਦ ਚੱਕ ਮੰਡੇਰ, ਧੰਮਾ ਜੱਸੋ ਮਜਾਰਾ, ਅਮਨਦੀਪ ਅਮਨਾ ਮੇਹਲੀ, ਗੁਰਦੀਪ ਦੀਪਾ, ਸਾਬਕਾ ਸਰਪੰਚ ਸੁਰਿੰਦਰਪਾਲ, ਅਮਰਜੀਤ ਸਿੰਘ ਅੰਬਾ, ਇੰਸਪੈਕਟਰ ਸੁਰਜੀਤ ਰਾਮ, ਬਲਿਹਾਰ ਸਿੰਘ, ਜਗਪਾਲ ਸਿੰਘ ਪੰਚ, ਪੰਚ ਗੁਰਸ਼ਰਨ ਕੌਰ, ਪੰਚ ਵਿੱਦਿਆ ਦੇਵੀ, ਪੰਚ ਸੀਮਾ ਸ਼ਰਮਾ, ਪ੍ਰਵਿੰਦਰ ਪਿੰਦੀ ਸਾਬਕਾ ਪੰਚ, ਰਾਜਵੀਰ ਕੌਰ, ਕਾਮਰੇਡ ਹੁਸਨ ਲਾਲ ਰਾਣਾ, ਜਗਦੀਸ਼ ਕੌਰ ਸਾਬਕਾ ਸਰਪੰਚ, ਓਮ ਪ੍ਰਕਾਸ਼, ਹੈੱਡ ਗ੍ਰੰਥੀ ਸੁਰਿੰਦਰ ਸਿੰਘ, ਰਛਪਾਲ ਸਿੰਘ ਆਦਿ ਤੋਂ ਇਲਾਵਾ ਮੇਹਲੀ ਜ਼ੋਨ ਦੇ ਅਧੀਨ ਆਉਂਦੇ ਪਿੰਡਾਂ ਤੋਂ ਵੋਟਰਾਂ ਸਪੋਰਟਰਾਂ ਨੇ ਹਾਜ਼ਰੀ ਭਰ ਕੇ ਗੁਰੂ ਘਰ ਦਾ ਆਸ਼ੀਰਵਾਦ ਲਿਆ ਅਤੇ ਜੇਤੂ ਉਮੀਦਵਾਰ ਨੂੰ ਵਧਾਈਆਂ ਦਿੱਤੀਆਂ। ਇਸ ਮੌਕੇ ਸਟੇਜ ਸੰਚਾਲਨ ਪ੍ਰਧਾਨ ਮਹਾਵੀਰ ਨੇ ਬਾਖੂਬੀ ਨਿਭਾਇਆ। ਇਸ ਮੌਕੇ ਗੁਰੂ ਘਰ ਤੋਂ ਵੱਲੋਂ ਸ਼੍ਰੀਮਤੀ ਰਜਨੀ ਦੇਵੀ ਬੱਧਨ ਅਤੇ ਜ਼ਿਲ੍ਹਾ ਪ੍ਰੀਸ਼ਦ ਲਈ ਚੁਣੇ ਗਏ ਸ਼੍ਰੀਮਤੀ ਬਿਮਲਾ ਦੇਵੀ ਸਰਪੰਚ ਪਿੰਡ ਮਾਂਗਟ ਨੂੰ ਸਿਰਪਾਓ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸੰਗਤਾਂ ਲਈ ਚਾਹ ਪਕੌੜਿਆਂ ਤੇ ਮਠਿਆਈਆਂ ਦੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਕੀ ਕਿਹਾ ਪ੍ਰੇਮ ਬੱਧਨ ਨੇ, ਕੀ ਬੋਲੇ ਅਮਨਦੀਪ ਅਮਨਾ, ਕੀ ਕਿਹਾ ਸੀਨੀਅਰ ਲੀਡਰਸ਼ਿਪ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। Rozana Phagwara Bulletin ਚੌਵੀ News ਟੀਵੀ ਲਈ ਕੁਲਦੀਪ ਸਿੰਘ ਨੂਰ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮੇਹਲੀ ਗੁਰਦੁਆਰਾ ਸਾਹਿਬ ਬਾਬਾ ਫਲਾਈਆਂ ਚ ਸਾਹਿਬ ਵਿੱਚ ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਪਾਏ ਗਏ ਆ। ਇਹ ਅੱਜ ਦਾ ਜੋ ਸਮਾਗਮ ਸੀ, ਇਹ ਬਲਾਕ ਸੰਮਤੀ ਦੀ ਜੋ ਸੀਟ ਅਸੀਂ ਮੇਹਲੀ ਜ਼ੋਨ ਨੰਬਰ ਦੋ ਤੋਂ ਜਿੱਤੇ ਆ ਕਾਂਗਰਸ ਪਾਰਟੀ ਵੱਲੋਂ, ਉਹਦੇ ਸੰਬੰਧ ਵਿੱਚ ਰਖਾਇਆ ਗਿਆ ਸੀ। ਇਹ ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕਰਨ ਲਈ ਅੱਜ ਦਾ ਸ਼ੁਕਰਾਨਾ ਸਮਾਗਮ ਕਰਾਇਆ ਗਿਆ ਸੀਗਾ। ਅਸੀਂ ਆਪਣੇ ਵੱਲੋਂ ਸਾਰੀ ਸੰਗਤ ਦਾ, ਤੇ ਕਾਂਗਰਸ ਪਾਰਟੀ ਜੋ ਸਮੁੱਚੀ ਲੀਡਰਸ਼ਿਪ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਾਰੇ ਦੇ ਸਹਿਯੋਗ ਨਾਲ ਅਸੀਂ ਜਿੱਤ ਦੇ ਮੁਕਾਮ ਤੱਕ ਪਹੁੰਚੇ ਹਾਂ। ਇਸ ਦੇ ਵਿੱਚ ਇਕੱਲਾ ਸਾਡਾ ਹੱਥ ਨਹੀਂ, ਸਾਡਾ ਪਿੰਡ ਮੇਹਲੀ, ਬੁਰਜ ਬਹੂਆ, ਬਾੜ ਮਜਾਰਾ, ਚੱਕ ਮੰਡੇਰ ਅਤੇ ਮੁੰਨਿਆਂ ਦੇ ਜਿੰਨੇ ਵੀ ਸਾਡੇ ਸਾਥੀ ਸਪੋਰਟਰ ਸੀਗੇ, ਵੋਟਰ ਸੀਗੇ, ਸਾਰਿਆਂ ਦਾ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਗੁਰੂ ਦੇ ਲੜ ਲਾ ਕੇ ਸੁਖਮਨੀ ਸਾਹਿਬ ਦਾ ਪਾਠ ਪਾਇਆ ਜੀ, ਸਾਰੇ ਨਗਰ ਵਾਸੀਆਂ ਦਾ ਧੰਨਵਾਦ ਹੈ ਜਿਹੜੇ ਇੱਥੇ ਪਹੁੰਚੇ ਆ ਜੀ, ਜਿਨ੍ਹਾਂ ਨੇ ਸਾਡੀ ਜਿੱਤ ਦੀ ਖੁਸ਼ੀ ਵਿੱਚ ਸਾਡਾ ਸਾਥ ਦਿੱਤਾ। ਵਾਹਿਗੁਰੂ ਦੀ ਕਿਰਪਾ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਜੀ। ਮੈਂ ਕਾਂਗਰਸ ਪਾਰਟੀ ਵੱਲੋਂ ਸਾਰੇ ਔਰ ਇੱਥੇ ਆਇਆਂ ਨੂੰ, ਸਤ ਜੀਆਂ ਨੂੰ ਆਖਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਛੋਟੀ ਭੈਣ ਰਜਨੀ ਦੇਵੀ ਜੋ ਮੇਹਲੀ ਜ਼ੋਨ ਤੋਂ ਖੜੀ ਸੀਗੀ, ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਉਸੇ ਖੁਸ਼ੀ ਦੇ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੇ ਓਟ ਆਸਰਾ ਵਾਹਿਗੁਰੂ ਜੀ ਕਾ ਲਿਆ ਸੀਗਾ ਔਰ ਅਸੀਂ ਇਸੇ ਪਿੰਡ ਵਾਸੀਆਂ ਦਾ, ਸਾਰਿਆਂ ਦਾ, ਇਲਾਕਿਆਂ ਦਾ ਅਸੀਂ ਬ- ਉਹਨਾਂ ਦਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੋ ਅਸੀਂ ਇਹਨਾਂ ਦੇ ਜੋ ਕੰਮ ਆ, ਇਹਨਾਂ ਦੇ ਅਸੀਂ ਜੋ ਕੰਮ ਦੁੱਖ ਦੇ ਅੱਗੇ ਸੁੱਖ ਦੇ ਵਿੱਚ ਅਸੀਂ ਹਰ ਵੇਲੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਕੰਧਾ ਮਿਲਾ ਕੇ ਅਸੀਂ ਜ਼ਰੂਰ ਇਹਨਾਂ ਦੇ ਵਿੱਚ ਹਾਜ਼ਰ ਰਵਾਂਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜੋ ਇਹਨਾਂ ਦੋ ਹੀ ਕੈਂਡੀਡੇਟਾਂ ਨੂੰ ਵੱਧ ਚੜ੍ਹ ਕੇ ਵੋਟਾਂ ਦੇ ਕੇ ਸਾਨੂੰ ਜਿੱਤ ਪ੍ਰਾਪਤ ਸਾਡੀ ਹੋਈ ਆ। ਇਹਨਾਂ ਦੇ ਸਾਨੂੰ ਇਸ ਇਸ ਮੁਕਾਮ ਤੱਕ ਅਸੀਂ ਜਿੱਤ ਹਾਸਲ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ।
ਕਮਲਜੀਤ ਬੰਗਾ ਜੀ ਆਏ ਆ, ਉਹ ਵੀ ਦੋ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣੇ ਆ, ਉਹ ਵੀ ਤੁਹਾਡੀਆਂ ਵੋਟਾਂ ਦੇ ਸਦਕੇ ਬਣੇ ਆ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਦੋ ਮਿੰਟ ਵਾਸਤੇ ਉਹ ਆਪ ਜੀ ਦਾ ਧੰਨਵਾਦ ਕਰਨ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜੁਗੋ ਜੁਗ ਅਟਲ ਧੰਨ ਧੰਨ ਸਤਿਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਅੱਜ ਸਾਡੇ ਵਿੱਚ ਬਿਰਾਜਮਾਨ ਵਿਧਾਨ ਸਭਾ ਹਲਕਾ ਬੰਗਾ ਤੋਂ ਸਾਡੇ ਸਮੂਹ ਲੀਡਰ ਸਾਹਿਬਾਨ, ਸਾਡੇ ਬਹੁਤ ਹੀ ਸੀਨੀਅਰ ਲੀਡਰ ਹੁਸਨ ਸਿੰਘ ਘੁੰਮਣ ਜੀ, ਹਰਬੰਸ ਸਿੰਘ ਜੀ ਚੇਅਰਮੈਨ ਸਾਹਿਬ, ਸਰਦਾਰ ਸਤਵੀਰ ਸਿੰਘ ਪੱਲੀ ਝਿੱਕੀ ਜੀ ਚੇਅਰਮੈਨ, ਦਰਬਜੀਤ ਸਿੰਘ ਜੀ ਪੂਨੀਆ, ਰਜਿੰਦਰ ਸ਼ਰਮਾ ਜੀ, ਅਮਰਜੀਤ ਕਲਸੀ ਜੀ, ਅਮਨਪ੍ਰੀਤ ਮੇਹਲੀ, ਬਲਜਿੰਦਰ ਸਿੰਘ ਜੀ ਨੰਬਰਦਾਰ ਸਾਹਿਬ ਅਤੇ ਹੋਰ ਵੀ ਜਿੰਨੇ ਪਤਵੰਤੇ ਸੱਜਣ, ਪਤਵੰਤੇ ਸਾਡੇ ਲੀਡਰ ਸਾਹਿਬਾਨ ਸਮੂਹ ਵਿਧਾਨ ਸਭਾ ਹਲਕਾ ਬੰਗਾ ਤੋਂ ਆਏ, ਉਹਨਾਂ ਦਾ ਪਹੁੰਚਣ ਤੇ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੇ ਸਾਰੀ ਸੰਗਤ ਦਾ ਬਹੁਤ ਧੰਨਵਾਦ, ਜਿਨ੍ਹਾਂ ਕਰਕੇ ਆਪਾਂ ਅੱਜ ਇੱਥੇ ਖੜੇ ਹੋਣ ਦੇ ਕਾਬਿਲ ਹੋਏ ਹਾਂ। ਕਿਉਂਕਿ ਪਿਛਲੇ ਜੋ ਲਗਭਗ ਸੱਤ ਸਾਲ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਇਲੈਕਸ਼ਨ ਹੋਏ ਸਨ, ਉਹਨਾਂ ਦਰਮਿਆਨ ਦੋ ਹਜ਼ਾਰ ਅਠਾਰਾਂ ਦੇ ਲਗਭਗ ਇਲੈਕਸ਼ਨ ਹੋਏ ਸੀ। ਉਸ ਟਾਈਮ ਵੀ ਇਹਨਾਂ ਨੇ ਸਾਨੂੰ ਇਸੇ ਤਰ੍ਹਾਂ ਹੀ ਮਾਣ ਸਤਿਕਾਰ ਬਖਸ਼ਿਆ ਸੀ ਅਤੇ ਇਹਨਾਂ ਦੀ ਅਤੇ ਗੁਰੂ ਸਾਹਿਬਾਨਾਂ ਦੀ ਕਿਰਪਾ ਸਦਕਾ ਅਸੀਂ ਤੁਹਾਡੇ ਵਿੱਚ ਖੜੇ ਹੋਣ ਜੋਗੇ ਹੋਏ ਸਾਂ। ਸੋ ਇਸ ਵਾਰ ਫਿਰ ਤੁਸਾਂ ਨੇ ਸਾਰਿਆਂ ਨੇ ਹੀ ਮੇਹਲੀ ਅਤੇ ਹੋਰ ਇਲਾਕੇ ਦੇ ਜਿੰਨੇ ਵੀ ਸਾਡੇ ਗੁਲਥਮ ਜ਼ੋਨ ਚ ਆਉਂਦੇ ਆ ਅਤੇ ਮੇਹਲੀ ਜ਼ੋਨ 'ਚ ਜਿੰਨੇ ਵੀ ਨਗਰ ਦੇ ਪਿੰਡ ਆਉਂਦੇ ਆ, ਉਹਨਾਂ ਨੇ ਛੋਟੀ ਭੈਣ ਰਜਨੀ ਦੇਵੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੁਸੀਂ ਕਾਮਯਾਬ ਕੀਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਸਾਰੇ ਹੀ ਸਹਿਯੋਗ ਦੁਆਰਾ ਅਸੀਂ ਜੇ ਅੱਜ ਸਾਡੀ ਛੋਟੀ ਭੈਣ ਰਜਨੀ ਦੇਵੀ ਜਾਂ ਮੇਰੀ ਵਾਈਫ ਬਿਮਲਾ ਦੇਵੀ ਬੰਗਾ ਜੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ ਆ, ਉਹ ਤੁਹਾਡੇ ਸਾਰਿਆਂ ਦਾ ਹੀ ਸਹਿਯੋਗ ਸਦਕਾ ਹੀ ਬਣੇ, ਕਿਉਂਕਿ ਸਿਆਣੇ ਕਹਿੰਦੇ ਆ ਰਹੇ ਤਾਂ ਉਹ ਭਰ ਜਾਂਦਾ ਹੈ। ਇਸੇ ਤਰ੍ਹਾਂ ਤੁਸੀਂ ਸਾਰਿਆਂ ਨੇ ਜਿਹੜੇ ਸਾਰਿਆਂ ਨੇ ਰਲ ਮਿਲ ਕੇ ਸਾਨੂੰ ਦੋਹਾਂ ਹੀ ਕੈਂਡੀਡੇਟਾਂ ਨੂੰ, ਸਾਡੇ ਕਾਂਗਰਸ ਪਾਰਟੀ ਦੇ ਦੋਨਾਂ ਹੀ ਕੈਂਡੀਡੇਟਾਂ ਨੂੰ ਸਾਰਿਆਂ ਨੇ ਬਹੁਤ ਹੀ ਪਿਆਰ, ਸਤਿਕਾਰ, ਇੱਜ਼ਤ ਮਾਣ ਬਖਸ਼ਿਆ। ਉਹ ਤੁਹਾਡੀਆਂ ਸਦਕੇ ਹੀ, ਤੁਹਾਡੀਆਂ ਵੋਟਾਂ ਸਦਕੇ ਹੀ ਅੱਜ ਅਸੀਂ ਇਹ ਇਸ ਮੁਕਾਮ ਤੇ ਪਹੁੰਚੇ ਆ। ਜਿਹੜੀਆਂ ਆਪਾਂ ਅੱਜ ਖੁਸ਼ੀਆਂ ਮਨਾ ਰਹੇ ਹਾਂ, ਇਹ ਤੁਹਾਡੇ ਸਦਕੇ ਹੀ ਸਾਨੂੰ ਇਹ ਸੰਜੋਗ ਮਿਲਿਆ ਕਿ ਆਪਣਾ ਜਿਹੜੀ ਵੱਧ ਤੋਂ ਵੱਧ ਲੀਡ ਲੈ ਕੇ ਸਾਡੇ ਦੋਨੇ ਕੈਂਡੀਡੇਟ ਜਿਹੜੇ ਆ ਉਹ ਜਿੱਤੇ ਆ। ਸੋ ਮੈਂ ਸਾਰੀ ਸੰਗਤ ਦੇ ਨਾਲ ਨਾਲ ਜਿੰਨੇ ਸਾਡੇ ਮੇਹਲੀ ਜ਼ੋਨ ਦੀ ਇੱਕ ਟੀਮ ਵਰਕ, ਕੋਈ ਵੀ ਕੰਮ ਆ, ਜਿੰਨਾ ਚਿਰ ਆਪਣਾ ਕੋਈ ਟੀਮ ਵਰਕ ਨਹੀਂ ਹੁੰਦਾ, ਓਨਾ ਚਿਰ ਆਪਾਂ ਕਾਮਯਾਬੀ ਨਹੀਂ ਹਾਸਲ ਕਰ ਸਕਦੇ। ਚਾਹੇ ਆਪਾਂ ਫੌਜ 'ਚ ਕਹਿ ਲਈਏ, ਚਾਹੇ ਕਿਸੇ ਵੀ ਫੀਲਡ ਵਿੱਚ ਕਹਿ ਲਈਏ, ਜੇ ਸਾਡਾ ਕਮਾਂਡਰ ਵਧੀਆ ਆ ਤੇ ਕਮਾਂਡ ਵਧੀਆ ਮਿਲ ਜਾਵੇ ਔਰ ਇੱਕ ਟੀਮ ਵਧੀਆ ਹੋਵੇ ਤੇ ਉਹ ਜਿੱਤ ਪ੍ਰਾਪਤ ਆਸਾਨੀ ਨਾਲ ਕਰ ਲੈਂਦਾ ਹੈ। ਇਸੇ ਤਰ੍ਹਾਂ ਆਪਣੇ ਵੀਰਾਂ ਨੇ ਮੇਹਲੀ ਜ਼ੋਨ ਦੇ ਜਿੰਨੇ ਸਾਡੇ ਸਾਰੇ ਨੇ, ਮੈਂ ਨਾਮ ਤਾਂ ਨਹੀਂ ਬੋਲ ਸਕਦਾ ਕਿਉਂਕਿ ਬਹੁਤ ਸਾਰੇ ਸਾਡੇ ਵੀਰ ਇਦਾਂ ਦੇ ਸੀ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਔਰ ਸਾਨੂੰ ਇਸ ਮੁਕਾਮ ਤੇ ਲਿਆ ਕੇ ਖੜੇ ਕੀਤਾ, ਕਿਉਂਕਿ ਟੀਮ ਵਰਕ ਹੀ ਸੀ। ਉਹਨਾਂ ਦੀ ਮਿਹਨਤ ਸਦਕਾ, ਦਿਨ ਰਾਤ ਦੀ ਮਿਹਨਤ, ਕਦੀ ਕਿਸੇ ਕੋਲ ਚਲ ਜਾਣਾ, ਅਮਨੇ ਭਾਜੀ ਹੋਣੀ, ਪ੍ਰੇਮ ਜੀ ਹੋਣੀ, ਨੱਠ ਭੱਜ ਬਹੁਤ ਕੀਤੀ। ਇਸ ਕਰਕੇ ਹੀ ਆਪਾਂ ਇਹਨਾਂ ਦੇ ਇਸ ਮੁਕਾਮ ਤੇ ਪਹੁੰਚੇ ਹਾਂ। ਸੋ ਮੈਂ ਇੱਕ ਵਾਰ ਫਿਰ ਆਈ ਹੋਈ ਲੀਡਰਸ਼ਿਪ ਦਾ ਅਤੇ ਜਿੰਨੇ ਵੀ ਸਾਡੇ ਨਾਲ ਦਿਨ ਰਾਤ ਕਰਕੇ ਮੇਰੇ ਵੀਰ, ਭੈਣ, ਭਰਾ ਜਿੰਨੇ ਦਿਨ ਰਾਤ ਸਾਡੇ ਨਾਲ ਘੁੰਮਦੇ ਰਹੇ ਆ, ਉਹਨਾਂ ਸਾਰਿਆਂ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆਪਣੇ ਵੱਲੋਂ ਅਤੇ ਮੈਡਮ ਬਿਮਲਾ ਦੇਵੀ ਬੰਗਾ ਜੀ ਵੱਲੋਂ ਅਤੇ ਛੋਟੀ ਭੈਣ ਰਜਨੀ ਦੇਵੀ ਵੱਲੋਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ 'ਚ ਬਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਗੁਰੂ ਮਹਾਰਾਜ ਦੀ ਬੜੀ ਅਪਾਰ ਕਿਰਪਾ ਹੋਈ ਹੈ। ਸਾਡੇ ਮੇਹਲੀ ਜ਼ੋਨ ਤੋਂ ਅਤੇ ਜ਼ਿਲ੍ਹਾ ਪ੍ਰੀਸ਼ਦ ਤੋਂ ਸਾਡੇ ਮੈਂਬਰ ਸਾਹਿਬਾਨ ਨੂੰ ਕ੍ਰਮਵਾਰ ਜਿੱਤ ਪ੍ਰਾਪਤ ਹੋਈ ਹੈ ਔਰ ਲਗਾਤਾਰ ਕਮਲਜੀਤ ਬੰਗਾ ਜੀ ਨੇ ਜਿਸ ਤਰ੍ਹਾਂ ਦੱਸਿਆ ਕਿ ਦੋ ਤਿੰਨ ਜਿਹੜੀਆਂ ਪਿਛਲੀਆਂ ਇਲੈਕਸ਼ਨਾਂ ਸੀਗੀਆਂ, ਉਹਨਾਂ 'ਚ ਵੀ ਇਸ ਪਰਿਵਾਰ ਨੇ ਇਲੈਕਸ਼ਨ ਲੜੀ ਸੀ ਔਰ ਕਾਮਯਾਬ ਹੋਏ ਸੀਗੇ। ਚਾਹੇ ਉਹ ਆਪੋਜੀਸ਼ਨ ਦਾ ਟਾਈਮ ਹੋਵੇ, ਚਾਹੇ ਸਰਕਾਰ ਦਾ ਟਾਈਮ ਹੋਵੇ, ਸਾਡੇ ਭੈਣ ਵਿਮਲਾ ਦੇਵੀ ਜੀ ਔਰ ਕਮਲਜੀਤ ਬੰਗਾ ਜੀ ਨੇ ਹਮੇਸ਼ਾ ਹੀ ਵਾਹਿਗੁਰੂ ਦੀ ਕਿਰਪਾ ਦੇ ਨਾਲ, ਅਸ਼ੀਰਵਾਦ ਦੇ ਨਾਲ ਜਿਹੜੀ ਕਾਮਯਾਬੀ ਹਾਸਲ ਕੀਤੀ। ਉਸੇ ਤਰ੍ਹਾਂ ਹੀ ਮੇਹਲੀ ਪਿੰਡ ਤੋਂ, ਇਸ ਜ਼ੋਨ ਤੋਂ ਰਜਨੀ ਦੇਵੀ ਜੀ ਸਾਡੇ ਵਿਚਕਾਰ ਨੇ। ਉਹਨਾਂ ਨੇ ਵੀ ਬਹੁਤ ਮਿਹਨਤ ਕਰਕੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ, ਪ੍ਰੇਮ ਜੀ ਹੋਣੀ, ਅਮਨਦੀਪ ਹੋਣੀ ਔਰ ਸਾਰੀ ਟੀਮ, ਸਾਰਿਆਂ ਦਾ ਜੇ ਨਾਮ ਲੈਣ ਦਾ ਲੰਬਾ ਹੋ ਜਾਣਾ, ਔਰ ਬੜੀ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ, ਕਿਉਂਕਿ ਕਿਸੇ ਚੀਜ਼ ਦੇ ਲਈ ਵੀ ਕਾਮਯਾਬ ਹੋਣ ਲਈ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਬਹੁਤ ਜ਼ਰੂਰੀ ਹੁੰਦਾ ਹੈ। ਔਰ ਮੈਂ ਇਸ ਗੱਲ ਤੋਂ ਇਹਨਾਂ ਦਾ ਧੰਨ ਵੀ ਧੰਨਵਾਦ ਵੀ ਕਰਦਾ ਹਾਂ ਕਿ ਕਾਮਯਾਬ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ, ਆਸ਼ੀਰਵਾਦ ਲਿਆ। ਇੱਥੇ ਗੁਰੂ ਮਹਾਰਾਜ ਦੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਗਏ, ਉਪਰੰਤ ਅਰਦਾਸ ਬੇਨਤੀ ਕੀਤੀ ਗਈ। ਔਰ ਅੱਜ ਅਸੀਂ ਸਾਰੇ ਜਣੇ ਜਿੱਥੇ ਤੁਹਾਡੇ ਨਗਰ ਵਾਸੀਆਂ ਦਾ, ਇਲਾਕੇ ਵਾਲਿਆਂ ਦਾ ਧੰਨਵਾਦ ਕਰਨ ਲਈ ਸਾਰੀ ਸਮੁੱਚੀ ਕਾਂਗਰਸ ਪਾਰਟੀ ਦੀ ਟੀਮ, ਜਿਹਦੇ ਵਿੱਚ ਮਾਸਟਰ ਰਜਿੰਦਰ ਸ਼ਰਮਾ ਜੀ, ਹੁਸਨ ਸਿੰਘ ਘੁੰਮਣ ਜੀ ਔਰ ਹਰਬੰਸ ਸਿੰਘ ਜੀ ਸਾਬਕਾ ਚੇਅਰਮੈਨ, ਦਰਜੀਤ ਸਿੰਘ ਜੀ ਭਰਮਜਾਲਾ ਔਰ ਸਾਰੇ ਸਾਡੇ ਸਾਥੀ ਜਿਹੜੇ ਉਹ ਆਏ ਹੈ, ਕਮਲਜੀਤ ਬੰਗਾ ਜੀ, ਔਰ ਤੁਹਾਡਾ ਸਾਰਿਆਂ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਗੁਰੂ ਮਹਾਰਾਜ ਦਾ ਵੀ ਅਸ਼ੀਰਵਾਦ ਪ੍ਰਾਪਤ ਹੋਇਆ। ਇਹਨਾਂ ਗੁਰੂ ਮਹਾਰਾਜ ਦਾ ਵੀ ਓਟ ਆਸਰਾ ਹੋਇਆ, ਗੁਰੂ ਮਹਾਰਾਜ ਦਾ ਵੀ ਧੰਨਵਾਦ ਹੈ। ਔਰ ਮੈਂ ਆਸ ਕਰਦਾ ਕਿ ਜਿਨ੍ਹਾਂ ਆਸਾਂ ਦੇ ਨਾਲ ਲੋਕਾਂ ਨੇ ਸਾਡੀਆਂ ਇਹਨਾਂ ਭੈਣਾਂ ਨੂੰ ਕਾਮਯਾਬ ਕੀਤਾ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੋਕਾਂ ਦੀਆਂ ਆਸਾਂ ਹਨ ਡਿਵੈਲਪਮੈਂਟ ਦੇ ਕੰਮਾਂ ਦੀਆਂ ਔਰ ਉਹਨਾਂ ਦੇ ਨਿੱਜੀ ਕੰਮਾਂ ਦੀਆਂ, ਸਾਂਝੇ ਕੰਮਾਂ ਦੀਆਂ, ਉਹ ਮਹਾਰਾਜ ਦੇ ਚਰਨਾਂ 'ਚ ਉਹੀ ਅਰਦਾਸ ਹੈ, ਬੇਨਤੀ ਹੈ ਕਿ ਉਹ ਜਿਹੜੇ ਕੰਮ ਹੈ ਉਹ ਚੰਗੇ ਤਰੀਕੇ ਨਾਲ ਹੋ ਸਕਣ, ਕੀਤੇ ਜਾ ਸਕਣ। ਔਰ ਬੇਸ਼ੱਕ ਕਾਂਗਰਸ ਪਾਰਟੀ ਆਪੋਜੀਸ਼ਨ ਵਿੱਚ ਹੈ ਔਰ ਆਪੋਜੀਸ਼ਨ ਦੇ ਵਿੱਚ ਜਿੱਤ ਪ੍ਰਾਪਤ ਕਰਨੀ ਵੱਡੀ ਇਲੈਕਸ਼ਨ ਦੇ ਵਿੱਚ ਬਹੁਤ ਮੁਸ਼ਕਲ ਹੁੰਦੀ ਹੈ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਗ੍ਹਾ ਦੇ ਵਿੱਚ ਕਾਂਗਰਸ ਜਿੱਤੀ ਵੀ ਹੈ, ਪਰ ਇੱਕ ਜ਼ਿਲ੍ਹਾ ਨਵਾਂ ਸ਼ਹਿਰ ਹੈ, ਇਕੱਲਾ ਹੀ ਜ਼ਿਲ੍ਹਾ ਨਵਾਂ ਸ਼ਹਿਰ ਹੈ ਜਿਹਦੇ 'ਚ ਜ਼ਿਲ੍ਹਾ ਪ੍ਰੀਸ਼ਦ ਨੂੰ ਪੂਰਨ ਬਹੁਮਤ ਮਿਲਿਆ। ਔਰ ਤੁਹਾਡੇ ਇਸ ਜ਼ਿਲ੍ਹੇ ਦੇ ਵਿੱਚ ਕੱਲ੍ਹ ਟ੍ਰਿਬਿਊਨ ਅਖਬਾਰ 'ਚ ਵੀ ਖਬਰ ਸੀਗੀ ਕਿ ਪੰਜਾਬ ਦਾ ਇੱਕੋ ਇੱਕ ਜ਼ਿਲ੍ਹਾ ਹੈ ਜਿੱਥੇ ਜ਼ਿਲ੍ਹਾ ਪ੍ਰੀਸ਼ਦ ਨੂੰ ਬਹੁਮਤ ਮਿਲਿਆ ਔਰ ਇੱਥੇ ਚੇਅਰਮੈਨ ਜਿਹੜਾ ਹੈ ਉਹ ਕਾਂਗਰਸ ਪਾਰਟੀ ਤੋਂ ਬਣਾਇਆ ਜਾਣਾ। ਉਸੇ ਤਰ੍ਹਾਂ ਹੀ ਬਲਾਕ ਸੰਮਤੀ ਨਵਾਂ ਸ਼ਹਿਰ ਔਰ ਔੜ ਦੇ ਵਿੱਚ ਜਿਹੜੀ ਹੈ ਬਲਾਕ ਸੰਮਤੀ ਤੋੜ ਦਿੱਤੀ ਗਈ ਹੈ, ਉਸ ਤੋਂ ਬਾਅਦ ਹੁਣ ਚਾਰ ਬਲਾਕ ਸੰਮਤੀਆਂ ਰਹਿ ਗਈਆਂ। ਔਰ ਕਹਿਣ ਦਾ ਮਤਲਬ ਕਿ ਲੋਕਾਂ ਨੇ ਸਾਡੇ ਤੇ, ਪਾਰਟੀ ਤੇ, ਸਾਡੇ ਕੈਂਡੀਡੇਟਾਂ ਤੇ ਵਿਸ਼ਵਾਸ ਕੀਤਾ ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਇਸ ਸਮਰੱਥ ਬਣਾਉਣ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਂਝੇ ਕੰਮ, ਡਿਵੈਲਪਮੈਂਟ ਦੇ ਕੰਮ ਜਿਹੜੇ ਆ ਉਹ ਚੰਗੇ ਤਰੀਕੇ ਨਾਲ ਔਰ ਨਿਰਵਿਘਨ ਜਿਹੜੇ ਆ ਉਹ ਕੀਤੇ ਜਾ ਸਕਣ। ਬੇਸ਼ੱਕ ਸਰਕਾਰ ਵੱਲੋਂ ਪਿਛਲੇ ਪੰਜ ਸਾਲ ਚਾਰ ਸਾਲਾਂ ਦੇ ਵਿੱਚ ਜਿਹੜੀ ਆਮ ਆਦਮੀ ਦੀ ਸਰਕਾਰ ਹੈ ਉਹਦੇ 'ਚ ਕੋਈ ਗਰੰਟਾਂ ਵਗੈਰਾ ਨਹੀਂ ਦਿੱਤੀਆਂ ਗਈਆਂ ਪਿੰਡਾਂ ਦੇ ਵਿੱਚ। ਔਰ ਤੁਹਾਡੇ ਪਿੰਡ ਤੋਂ ਸਰਪੰਚ ਸਾਹਿਬ ਬੈਠੇ ਸੀਗੇ, ਇੱਥੇ ਹੁਣੇ ਮਿਲੇ ਸੀਗੇ। ਪਿਛਲੇ ਕਾਂਗਰਸ ਦੀ ਸਰਕਾਰ ਦੇ ਵਿੱਚ ਜਦੋਂ ਕੈਪਟਨ ਸਾਹਿਬ ਦੀ ਸਰਕਾਰ ਸੀਗੀ, ਤੋਂ ਬਾਅਦ ਚੰਨੀ ਸਾਹਿਬ ਦੀ ਸਰਕਾਰ ਰਹੀ, ਤਕਰੀਬਨ ਪੰਜ ਸਾਲ ਦੇ ਵਿੱਚ ਕੋਈ ਗਲੀ, ਕੋਈ ਸੜਕ, ਕੋਈ ਡਿਵੈਲਪਮੈਂਟ ਦਾ ਕੰਮ ਇਹੋ ਜਿਹਾ ਨਹੀਂ ਸੀ ਜਿਹੜਾ ਨਾ ਕੀਤਾ ਜਾ ਸਕੇ। ਪੁਲਥਮ ਤੋਂ ਲੈ ਕੇ ਬਾੜ ਮਜਾਰਾ, ਬਾੜ ਮਜਾਰੇ ਤੋਂ ਲੈ ਕੇ ਬਾਨਵੇਂ ਲੱਖ ਰੁਪਇਆ ਅਮਨਦੀਪ ਜੀ ਕਹਿ ਰਹੇ ਕਿ ਸਾਡੇ ਨਗਰ ਨੂੰ ਆਇਆ। ਔਰ ਸੜਕਾਂ ਬਹੁਤ ਸਾਰੀਆਂ ਜਿਹੜੀਆਂ ਸਾਈਂ ਅਬਦੁੱਲਾ ਸ਼ਾਹ ਦੀ ਬਾਜ਼ਾਰ ਵਾਲੀਆਂ ਚੌੜੀਆਂ ਕਰਕੇ, ਵੱਡੀਆਂ ਕਰਕੇ ਬਣਾਈਆਂ ਗਈਆਂ। ਔਰ ਬਾੜ ਮਜਾਰੇ ਤੋਂ ਲੈ ਕੇ ਮੈਂ ਉਹੀ ਦੱਸ ਰਿਹਾ ਸੀਗਾ ਕਿ ਮੇਹਲੀ ਤੱਕ ਜਿਹੜੀ ਇਹ ਪੂਰੀ ਦੀ ਪੂਰੀ ਸੜਕ ਹੈ, ਇਹਦੇ ਤੇ ਬਹੁਤ ਵੱਡਾ ਬਜਟ ਸੀਗਾ ਔਰ ਮੇਰੇ ਹਿਸਾਬ ਨਾਲ ਕੋਈ ਇਹੋ ਜਿਹੀ ਸੜਕ ਨਹੀਂ ਸੀ। ਇਸ ਤਰ੍ਹਾਂ ਹੀ ਰਾਜਾ ਸਾਹਿਬ ਦੀਆਂ ਜਿਹੜੀਆਂ ਚਾਰੇ ਪਾਸੇ ਤੋਂ ਸੜਕਾਂ ਸੀਗੀਆਂ, ਉਹਨਾਂ ਨੂੰ ਚੌੜਾ ਕੀਤਾ ਗਿਆ, ਵੱਡਾ ਕੀਤਾ ਗਿਆ ਔਰ ਨਵੀਆਂ ਕੀਤੀਆਂ ਗਈਆਂ। ਸਭ ਤੋਂ ਮਾੜੀਆਂ ਹਾਲਤਾਂ ਸੜਕਾਂ ਦੀਆਂ ਸੀਗੀਆਂ ਜਿਹੜੀਆਂ ਬਹਿਰਾਮ ਤੋਂ ਮੋੜ ਦੂਈ ਵਾਲੀ ਸੀ ਔਰ ਬੰਗਾ ਤੋਂ ਸਾਹਲੋਂ ਵਾਲੀ ਸੀਗੀ, ਉਹਦੇ ਤੇ ਅਲੱਗ ਬਜਟ ਲਿਆ ਕੇ ਉਹਦਾ ਕੰਮ ਕਰਵਾਏ ਗਏ ਔਰ ਪਿੰਡਾਂ ਦੀ ਡਿਵੈਲਪਮੈਂਟ ਲਈ ਕੋਈ ਇਹੋ ਜਿਹਾ ਦਿਨ ਨਹੀਂ ਸੀ ਜਿੱਦਣ ਕੋਈ ਨਵੇਂ ਨਵੇਂ ਨੀਂਹ ਪੱਥਰ ਨਹੀਂ ਸੀ ਰੱਖੇ ਜਾਂਦੇ, ਨਵੇਂ ਕੰਮ ਨਹੀਂ ਸੀ ਸ਼ੁਰੂ ਹੁੰਦੇ। ਪਰ ਇਹ ਚਾਰ ਸਾਲਾਂ ਦੇ ਵਿੱਚ ਤਕਰੀਬਨ ਤੁਸੀਂ ਸਾਰੇ ਜਣੇ ਸਾਂਝੇ ਕੰਮਾਂ ਦੇ ਵਿੱਚ ਰਹਿੰਦੇ ਆ, ਡਿਵੈਲਪਮੈਂਟ ਦੇ ਕੰਮਾਂ 'ਚ ਪੰਚਾਇਤਾਂ ਦੇ ਵਿੱਚ ਰਹਿੰਦੇ ਆ, ਔਰ ਮੈਂ ਸਮਝਦਾ ਕਿ ਕੋਈ ਡਿਵੈਲਪਮੈਂਟ ਲਈ ਕੋਈ ਪੈਸਾ ਨਹੀਂ ਆਇਆ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਵੀ ਹੈ, ਇਤਰਾਜ਼ ਵੀ ਸੀਗਾ, ਔਰ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਜਿਹੜੀ ਹੈ ਪਿੰਡਾਂ ਦੇ ਸਾਂਝੇ ਕੰਮਾਂ ਦੇ, ਡਿਵੈਲਪਮੈਂਟ ਦੇ ਕੰਮਾਂ ਵੱਲ ਧਿਆਨ ਦੇਵੇ ਔਰ ਸਾਡੇ ਮੈਂਬਰ ਸਾਹਿਬਾਨ ਜਿਹੜੇ ਆ ਉਹਦੇ 'ਚ ਰਲ ਕੇ ਹਿੱਸਾ ਪਾ ਕੇ ਕੰਮ ਨੂੰ ਅੱਗੇ ਲੈ ਕੇ ਚੱਲ ਸਕਣ। ਔਰ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਮੈਂ ਸਮੁੱਚੀ ਕਾਂਗਰਸ ਪਾਰਟੀ ਦੀ ਟੀਮ ਤੋਂ ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਇਸ ਦਿਨ ਦੇ ਉੱਤੇ, ਮੁਬਾਰਕ ਦਿਨ ਦੇ ਉੱਤੇ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਮਹਾਰਾਜ ਦੀ ਕਿਰਪਾ ਤੋਂ ਬਿਨਾਂ ਕੋਈ ਵੀ ਖੁਸ਼ੀ ਆਪਾਂ ਪ੍ਰਾਪਤ ਨਹੀਂ ਕਰ ਸਕਦੇ। ਸੋ ਸਭ ਤੋਂ ਪਹਿਲਾਂ ਧੰਨਵਾਦ ਹੈ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਓਟ ਨਾਲ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਸਾਡੇ ਜ਼ਿਲ੍ਹਾ ਪ੍ਰੀਸ਼ਦ ਤੋਂ ਕਮਲਜੀਤ ਬੰਗਾ ਜੀ, ਸਾਡੇ ਜਿਹੜੇ ਛੋਟੇ ਬ੍ਰਦਰ ਨੇ, ਉਹਨਾਂ ਦੇ ਮਿਸਿਸ ਬਿਮਲਾ ਦੇਵੀ ਜੀ ਜੇਤੂ ਰਹੇ ਔਰ ਇਸੇ ਤਰ੍ਹਾਂ ਮੇਹਲੀ ਜ਼ੋਨ ਤੋਂ ਰਜਨੀ ਦੇਵੀ ਜੀ, ਸਾਡੇ ਛੋਟੇ ਵੀਰ ਪ੍ਰੇਮਪਾਲ ਜੀ ਦੇ ਮਿਸਿਸ, ਉਹ ਜੇਤੂ ਰਹੇ। ਮੇਰੇ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਜੀ ਪੱਲੀ ਜੀ ਕੀ, ਜਿਨ੍ਹਾਂ ਨੂੰ ਤੁਸੀਂ ਬਖੂਬੀ ਜਾਣਦੇ ਹੋ, ਸਾਬਕਾ ਜ਼ਿਲ੍ਹਾ ਚੇਅਰਮੈਨ ਪਲੈਨਿੰਗ ਬੋਰਡ ਦੇ ਔਰ ਹਲਕਾ ਇੰਚਾਰਜ ਵੀ ਰਹੇ, ਉਹਨਾਂ ਨੇ ਵਿਸਥਾਰ ਸਹਿਤ ਕਾਂਗਰਸ ਪਾਰਟੀ ਦੇ ਕੰਮਾਂ ਬਾਰੇ ਜਾਣਕਾਰੀ ਦਿੱਤੀ। ਆਪਾਂ ਸਾਰੇ ਜਾਣਦੇ ਹਾਂ ਕਿ ਕਿੰਨੇ ਔਖੇ ਹੋ ਕੇ ਲੋਕ ਲਾਈਨਾਂ 'ਚ ਖੜੇ ਹੋ ਕੇ, ਠੰਡ ਨਹੀਂ ਦੇਖਦੇ, ਗਰਮੀ ਨਹੀਂ ਦੇਖਦੇ, ਵੋਟਾਂ ਪਾਉਂਦੇ ਆ। ਉਹਦਾ ਕੋਈ ਮਕਸਦ ਹੁੰਦਾ। ਮਕਸਦ ਇਹੀ ਹੁੰਦਾ ਭਈ ਅਸੀਂ ਜਿਹੜੇ ਨੁਮਾਇੰਦੇ ਆਪਣੇ ਚੁਣੇ ਆ, ਇਹ ਸਾਡੀ ਸਾਰੇ ਲੋਕਾਂ ਦੀ ਆਵਾਜ਼ ਬਣ ਕੇ, ਚਾਹੇ ਉਹ ਬਲਾਕ 'ਚ ਹੈ, ਚਾਹੇ ਜ਼ਿਲ੍ਹੇ 'ਚ ਹੈ, ਚਾਹੇ ਪੰਜਾਬ 'ਚ ਹੈ, ਉਹ ਸਾਡੀ ਆਵਾਜ਼ ਪਹੁੰਚਾਉਣ। ਆਪਾਂ ਤੋਂ ਪਹਿਲਾਂ ਜਿਹੜੀ ਪਿੱਛੇ ਸਰਕਾਰ ਬਣੀ, ਜਿਹਨੂੰ ਝਾੜੂ ਦੀ ਸਰਕਾਰ ਕਹਿੰਦੇ ਆ ਆਪ ਵਾਲੇ, ਉਹਨਾਂ ਨੇ ਲੋਕਾਂ ਨਾਲ ਬਹੁਤ ਬਹੁਤ ਵੱਡੇ ਵੱਡੇ ਵਾਅਦੇ ਕਰ ਲਏ ਔਰ ਲੋਕ ਵੀ ਸਾਰੇ ਸੋਚਦੇ ਸੀ ਵੀ ਵਾਕਿਆ ਹੀ ਸ਼ਾਇਦ ਇੱਥੇ ਕੋਈ ਸਵਰਗ ਵਰਗੀ ਸਰਕਾਰ ਬਣ ਜਾਊਗੀ। ਜਿਹੜੇ ਕਹਿੰਦੇ ਸੀ ਵੀ ਸਾਨੂੰ ਤੁਸੀਂ ਪਛਾਣ ਨਹੀਂ ਸਕਣਾ ਵੀ ਕੌਣ ਹੈ, ਪਹਿਲੇ ਤੁਹਾਡੇ 'ਚ ਬੈਠਾ ਹੈ, ਸਾਡੇ ਕੋਲ ਕੋਈ ਗਨਮੈਨ ਨਹੀਂ ਹੋਊਗਾ, ਕੋਈ ਹੂਟਰ ਮਾਰਦੀਆਂ ਗੱਡੀਆਂ ਨਹੀਂ ਹੋਊਗੀਆਂ, ਵੱਡੀਆਂ ਵੱਡੀਆਂ ਕੋਠੀਆਂ 'ਚ ਨਹੀਂ ਹੋਊਗੇ, ਅਸੀਂ ਬਸ ਤੁਹਾਡੇ 'ਚ ਹੀ ਵਿਚਰਾਂਗੇ ਸਧਾਰਨ। ਔਰ ਅੱਜ ਲੋਕ ਮਹਿਸੂਸ ਕਰਦੇ ਆ ਬਹੁਤ ਆਪਣੇ ਆਪ ਨੂੰ ਠੱਗੇ ਹੋਏ ਭਈ ਕਿਸੇ ਵੀ ਮੁਹਾਜ ਤੇ ਉਹ ਕਾਮਯਾਬ ਨਹੀਂ ਹੋਏ ਔਰ ਲੋਕਾਂ ਨਾਲ ਬਹੁਤ ਵੱਡਾ ਧੋਖਾ ਹੋ ਗਿਆ। ਪੰਜਾਬ ਜਿਹੜਾ ਕਿਸੇ ਵੇਲੇ ਕਿਸੇ ਮਜਬੂਰੀ ਬਸ ਕਰਜ਼ਾ ਚੜਿਆ ਸੀ, ਚੁਰਾਸੀ ਦੇ ਹਾਲਾਤਾਂ ਤੋਂ ਆਪਾਂ ਜਾਣੂ ਹੈ, ਉਸ ਵੇਲੇ ਦੀਆਂ ਸਰਕਾਰਾਂ ਨੂੰ ਮਜਬੂਰਨ ਆ ਜਿਹੜਾ C R P, B S F, ਫੌਜਾਂ, ਇਹਨਾਂ ਦਾ ਖਰਚਾ ਜਿਹੜਾ ਸੀ ਉਹ ਇੰਨਾ ਪੰਜਾਬ ਸਿਰ ਚੜ ਗਿਆ ਕਿ ਇੰਨਾ ਕਰਜ਼ਾ ਚੜ ਗਿਆ ਸੀ। ਨਹੀਂ ਤਾਂ ਪਿਛਲੀਆਂ ਸਰਕਾਰਾਂ, ਕਾਂਗਰਸ ਨੇ ਖਾਸ ਕਰਕੇ ਜ਼ਿਆਦਾ ਸਮੇਂ ਲਈ ਇਹ ਬਜਟ ਸਰਪਲਸ ਹੀ ਸਰਕਾਰਾਂ ਚੱਲੀਆਂ। ਪਰ ਹੈਰਾਨੀ ਦੀ ਗੱਲ ਹੈ ਵੀ ਆਹ ਸਰਕਾਰ ਜਿਹੜੀ ਆਈ ਹੈ, ਜਿਹੜੀ ਕਹਿੰਦੀ ਸੀ ਵੀ ਜਿਹੜਾ ਕਰਜ਼ਾ ਆ ਅਸੀਂ ਦੂਰ ਕਰ ਦੇਣਾ ਹੈ, ਅਸੀਂ ਭ੍ਰਿਸ਼ਟਾਚਾਰ ਨਹੀਂ ਹੋਣ ਦੇਣਾ ਕਿਤੇ, ਅਸੀਂ ਇੰਨੀ ਇਮਾਨਦਾਰੀ ਨਾਲ ਕੰਮ ਕਰਨਾ ਹੈ ਵੀ ਪੰਜਾਬ ਦਾ ਕਰਜ਼ਾ ਤਾਂ ਲਾਹ ਦੇਣਾ, ਫਿਰ ਵੀ ਬਾਕੀ ਬਜਟ ਵੀ ਸਾਡਾ ਬਹੁਤ ਵੱਡਾ ਹੋਊਗਾ। ਬਹੁਤ ਮਾੜੀ ਗੱਲ ਹੈ ਵੀ ਜਿਹੜਾ ਕਰਜ਼ਾ ਦੋ ਲੱਖ ਸੀ ਉਹ ਚੁਰਾਸੀ ਤੋਂ ਲੈ ਕੇ ਹੁਣ ਤੱਕ ਸੋਲਾਂ ਤੇ ਪੱਚੀ ਇਕਤਾਲੀ ਸਾਲਾਂ ਦਾ, ਤੇ ਇਹਨਾਂ ਨੇ ਆ ਚੌਂ ਸਾਲਾਂ ਦੇ ਵਿੱਚ ਪੌਣੇ ਦੋ ਲੱਖ ਕਰੋੜ ਰੁਪਈਆ ਚੱਕ ਲਿਆ ਕਰਜ਼ਾ। ਆਪਣਾ ਇੱਕ ਇੱਕ ਬੱਚਾ ਜਿਹੜਾ ਇੱਕ ਇੱਕ ਪਰਿਵਾਰ ਦਾ ਜੀ ਹੈ, ਛੋਟਾ ਬੱਚਾ ਜਿਹਨੇ ਜਨਮ ਹੀ ਲਿਆ, ਉਹ ਵੀ ਸਵਾ ਲੱਖ ਤੋਂ ਡੇਢ ਲੱਖ ਤੱਕ ਕਰਜ਼ਾਈ ਹੈ ਇਸ ਵੇਲੇ।
ਸੋ ਬਹੁਤ ਗੰਭੀਰਤਾ ਵਾਲੀ ਗੱਲ ਹੈ, ਬਹੁਤ ਸੋਚਣ ਵਾਲੀ ਗੱਲ ਹੈ। ਪੰਜਾਬ ਕੰਗਾਲੀ ਦੇ ਦੁਆਰ ਤੇ ਖੜਾ ਕਰ ਦਿੱਤਾ ਹੈ। ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਇੱਕੋ ਬੇਨਤੀ ਕਰਾਂਗਾ, ਪਹਿਲਾਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ, ਕਮਲਜੀਤ ਜੀ ਜਿਨ੍ਹਾਂ ਨੇ ਪਹਿਲਾਂ ਦੱਸਿਆ ਤੁਹਾਨੂੰ ਕਿ ਉਹ ਪਹਿਲਾਂ ਵੀ ਆਪਾਂ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਾਇਆ ਸੀ, ਤਾਂ ਉਹਨਾਂ ਨੇ ਆਪਣੀ ਡਿਊਟੀ ਬਖੂਬੀ ਨਿਭਾਈ, ਤੁਹਾਡੇ ਹਰ ਦੁੱਖ ਸੁੱਖ ਸ਼ਰੀਕ ਹੁੰਦੇ ਰਹੇ, ਹਰ ਵਿਕਾਸ ਦੇ ਕੰਮਾਂ 'ਚ ਮੋਹਰੀ ਰਹੇ ਔਰ ਇਸੇ ਕਰਕੇ ਪਾਰਟੀ ਨੇ ਉਹਨਾਂ ਦਾ ਕੰਮ ਦੇਖ ਕੇ ਉਹਨਾਂ ਨੂੰ ਮੁੜ ਇੱਥੋਂ ਇਲੈਕਸ਼ਨ ਲੜਨ ਲਈ ਮੋਹਰ ਲਾਈ। ਔਰ ਮੈਨੂੰ ਪੂਰਨ ਆਸ ਹੈ ਕਿ ਇਸੇ ਤਰ੍ਹਾਂ ਉਹ ਫੇਰ ਵੀ ਤੁਹਾਡੇ ਕੰਮਾਂ ਲਈ, ਤੁਹਾਡੀ ਡਿਵੈਲਪਮੈਂਟ ਲਈ, ਤੁਹਾਡੀ ਆਵਾਜ਼ ਬਣ ਕੇ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਲੋੜ ਹੈ, ਸਾਡੀ ਭੈਣ ਜੀ ਬਿਮਲਾ ਦੇਵੀ ਜੀ ਉਹ ਕਰਨਗੇ। ਔਰ ਇਸੇ ਤਰ੍ਹਾਂ ਰਜਨੀ ਦੇਵੀ ਜੀ ਜਿਹੜੇ ਬਲਾਕ ਸੰਮਤੀ ਤੋਂ ਚੁਣੇ ਆ, ਉਹ ਵੀ ਤੁਹਾਡੇ ਦੁੱਖ ਸੁੱਖ 'ਚ ਸ਼ਰੀਕ ਹੋ ਕੇ ਤੁਹਾਡੇ ਕੰਮਾਂ ਲਈ ਪਹਿਲ ਕਰਨਗੇ। ਔਰ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ ਕਿ ਉਹ ਆਪਣੀ ਡਿਊਟੀ ਪੂਰੀ ਨਿਭਾ ਸਕਣ। ਸੋ ਸਾਡੇ ਨਾਲ ਜਿਵੇਂ ਸੁਖਬੀਰ ਸਿੰਘ ਉਹਨਾਂ ਨੇ ਦੱਸਿਆ, ਸਾਡੇ ਸਾਰੀ ਸੀਨੀਅਰ ਲੀਡਰਸ਼ਿਪ, ਸਰਦਾਰ ਹਰਵੰਸ ਸਿੰਘ ਜੀ ਬੈਠੇ ਹੈ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਬੰਗਾ, ਸਰਦਾਰ ਹੁਸਨ ਸਿੰਘ ਜੀ ਘੁੰਮਣ, ਜਿਹੜੇ ਸਾਡੇ ਬਹੁਤ ਹੀ ਸੀਨੀਅਰ ਚੌਧਰੀ ਜਗਤਰਾਮ ਜੀ ਦੇ ਸਮੇਂ ਦੇ ਉਹਨਾਂ ਦੇ ਨਾਲ ਵਰਕਰ ਨੇ, ਧਰਮ ਸਿੰਘ ਪੰਮਾ ਜੀ, ਔਰ ਇਸੇ ਤਰ੍ਹਾਂ ਗਿਆਨ ਚੰਦ ਜੀ, ਲੰਬੜਦਾਰ ਜੀ, ਕਲਸੀ ਜੀ, ਤੇ ਇੱਥੋਂ ਪਿੰਡ ਦੀ ਬਹੁਤ ਟੀਮ ਜਿਹੜੀ ਹੈ, ਜਿਹਦੇ 'ਚ ਸਾਡੇ ਸਾਰੇ ਵੀਰ, ਮੈਂ ਜੇ ਨਾਂ ਲਾਉਣ ਲੱਗਾ ਤੇ ਬਹੁਤ ਸਾਰੇ ਜਿਨ੍ਹਾਂ ਨੇ ਟੀਮ ਵਰਕ ਕਰਕੇ ਪੂਰੀ ਮਿਹਨਤ ਨਾਲ, ਸ਼ਿੱਦਤ ਦੇ ਨਾਲ ਇਹ ਸਾਰੀ ਜਿੱਤ ਦਾ ਸਿਹਰਾ ਜਿਹੜਾ ਉਹਨਾਂ ਨੂੰ ਜਾਂਦਾ। ਸੋ ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।